ਵਾਹਿਗੁਰੂ ਜੀ, ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਬਾਬੇ ਕਿੱਦਾਂ, ਠੀਕ ਹੋ? ਚੜ੍ਹਦੀ ਕਲਾ। ਬਾਬੇ, ਸੀਮਟ ਦੀਆਂ ਬੋਰੀਆਂ ਲੈ ਕੇ ਜਾਣੀਆਂ ਦੋ, ਲੈ ਜਾਓਗੇ?
ਕਿੱਥੇ ਖੜਨੀਆਂ ਜੀ?
ਨਾਈਆਂ ਵਾਲੇ ਮੋੜ ਤੇ ਖੜਨੀਆਂ, ਨਾਲ ਹੀ ਅੱਗੇ।
ਕਿੱਥੋਂ ਲੈਣੀ ਆ ਇੱਥੋਂ?
ਹੱਥੋਂ ਅੱਗੋਂ ਫੜਨੀਆਂ। ਰਿਕਸ਼ਾ ਆਪਣਾ ਕਿ ਕਿਰਾਏ ਤੇ ਆ?
ਰਿਕਸ਼ਾ ਤੇ ਕਿਰਾਏ ਤੇ ਆ।
ਇਹ ਕਿੱਥੋਂ ਲਿਆਏ?
ਮਜੀਠਾ ਰੋਡ ਤੋਂ।
ਅੱਛਾ ਅੱਛਾ।
ਰਹਿੰਦੇ ਵੀ ਇੱਧਰ ਹੀ ਆ।
ਤੇ ਬਾਬੇ ਇੰਨੀ ਉਮਰ 'ਚ ਕੰਮ ਕਰੀ ਜਾਂਦੇ।
ਕੀ ਕਰੀਏ, ਮਾਰੀ ਦੀਆਂ ਕਰਨਾ ਜੀ।
ਤੁਸੀਂ ਕੁਛ ਨਹੀਂ ਕਰਨਾ ਮਾਇਆ।
ਜਿੰਨੀ ਜਾਇਜ਼ ਹੈ ਤੁਸੀਂ ਉਨੀ ਦੱਸ ਦਿਓ, ਆਪਾਂ ਉਨੀ ਲੈ ਲਾਂਗੇ।
ਨਹੀਂ ਨਹੀਂ ਬਾਬਾ ਜੀ, ਤੁਹਾਡਾ ਹੱਕ ਨਹੀਂ ਮਾਰਨਾ, ਤੁਹਾਡੀ ਕਿੰਨੀ ਹੈ ਨਾ ਸ਼ਰਧਾ।
ਆਪਾਂ ਵੀ ਬੈਠੇ ਆ।
ਨਹੀਂ, ਹਾਂਜੀ, ਦੋ ਹੀ ਆ ਬੋਰੀਆਂ, ਮੈਨੂੰ ਦੱਸ ਦਿਓ ਕਿੰਨੀ ਕਿੰਨੀ ਮਾਇਆ।
ਬੋਰੀਆਂ।
100 ਰੁਪਇਆ ਦਊਂਗਾ ਬਾਬਾ ਜੀ, ਠੀਕ ਹੈ ਨਾ?
ਚਲੋ ਠੀਕ ਹੈ ਤੇ ਮਿਹਰ
ਤੇ ਤੁਸੀਂ ਆ ਜਾਓ ਤੇ ਆਪਾਂ ਫਿਰ ਤੁਹਾਨੂੰ ਲਦਾ ਦਿੰਦੇ।
ਬਹੁਤ ਫਿਰ
ਉਹ ਮੇਰੇ ਕੋਲ ਬੁਲਟ ਹੈਗਾ ਵਾ। ਆ ਜਾਓ, ਆ ਜਾਓ, ਆ ਜਾਓ, ਫਿਰ ਤੁਹਾਨੂੰ ਦੇਵਾਂਗੇ। ਅੱਛਾ ਤੇ ਬਾਬਾ ਜੀ, ਕਿੰਨੇ ਪੈਸੇ ਕਮਾ ਲੈਂਦੇ ਰੋਜ਼?
ਕੋਈ ਗੱਲ ਨਹੀਂ। ਕਮਾਉਣਾ ਇਹੋ 100 150 ਰੁਪਏ। ਸਵਾਰੀ ਵਿਸਾਖੀ ਦੀਵਾਲੀ ਸਾਨੂੰ ਪੁੱਛਦੀ ਹੈ ਸਾਈਨ ਬੋਰਡ ਵੇਖ ਕੇ।
ਨਾਲੇ ਤੁਹਾਡਾ ਰਿਕਸ਼ਾ ਵੀ ਉਤਰਾਂ ਦਾ ਨਾ ਖਰਾਬ ਜਾ।
ਇੱਕ ਰਿਕਸ਼ਾ ਵੀ ਆ, ਫੱਟੀਆਂ ਬੰਨੀਆਂ।
ਅੱਛਾ, ਰਿਕਸ਼ਾ ਵੀ ਖਰਾਬ। ਰਿਕਸ਼ਾ
ਉਹਨੂੰ ਆਖਿਆ ਪਿੱਛੇ ਮੈਂ ਬਿਮਾਰ ਹੋ ਗਿਆ ਤੇ ਕਿਰਾਇਆ ਟੁੱਟਾ ਸੀਗਾ।
ਅੱਛਾ, ਕਿੰਨਾ ਕਿਰਾਇਆ ਕਿੰਨਾ?
ਉਹ ਕਹਿੰਦਾ ਕਿਰਾਇਆ ਸਾਫ਼ ਕਰ। ਉਹ ਹੈਗਾ ਸੀ 300 ਰੁਪਈਆ।
ਅੱਛਾ, ਫਿਰ ਉਹਨੇ ਹੁਣ ਇਹੀ ਦੇਣਾ ਸ਼ੁਰੂ ਕਰਤਾ।
ਆਹੋ, ਤੇ ਮੈਂ ਉਹ ਕਹਿੰਦਾ ਸੀ ਆਸਤੇ ਆਸਤੇ ਕਰਕੇ ਮਿਲਾ ਦੇ ਤੇ ਮੁੜ ਕੇ ਰਕਸ਼ਾ ਤੈਨੂੰ ਮਿਲੂਗਾ ਨਵਾਂ।
ਅੱਛਾ, ਤੇ ਇਹਦਾ ਕਿੰਨਾ ਹੁੰਦਾ ਏ ਕਿਰਾਇਆ ਗੱਡੀ ਦਾ?
ਇਹਦਾ 40 ਰੁਪਈਏ।
ਅੱਛਾ, ਆ ਪੁਰਾਣੀ ਜੀ ਜੀ ਦਾ। ਤੇ ਯਾਰ ਆਪਣੀ ਪਾਪਾ ਜੀ ਲਈ ਨਹੀਂ ਜਾਂਦੀ ਕਿੱਦਾਂ ਗੱਡੀ? ਕਿੰਨੀ ਦੀ ਆਉਂਦੀ ਹੈ?
ਆਪਣੀ ਲਈ ਨਹੀਂ ਜਾਂਦੀ, ਆਪਣੀ ਬਹੁਤ ਮਹਿੰਗੀ ਏ, 17 18 ਹਜ਼ਾਰ ਦੀ ਨਵੀਂ।
ਕਿੰਨੇ ਦੀ? ਵਾਹਿਗੁਰੂ ਵਾਹਿਗੁਰੂ। ਤੇ ਮਨ ਚ ਹੁੰਦਾ ਨਹੀਂ ਕਿ ਆਪਣੀ ਮਿਲੇ?
ਉਹ ਮਨ 'ਚ ਹੁੰਦਾ ਤੇ ਸਹੀ ਆ, ਤੇ ਇੰਨੇ ਪੈਸੇ ਆਉਣ ਕਿੱਥੋਂ?
ਹਾਂ, ਆਉਣ ਕਿੱਥੋਂ?
ਚੱਲ ਇਹ 40 ਰੁਪਈਏ ਰੋਜ਼ ਦੇ ਕੱਢ ਕੁੱਢ ਲਈਦੇ।
ਤੇ ਤੁਸੀਂ ਗੁਰੂ ਰਾਮਦਾਸ ਪਾਤਸ਼ਾਹ ਨੂੰ ਕਹਿਣਾ ਸੀ।
ਆਹੋ ਜੀ, ਆਹੋ, ਉਹਦਾ ਖਿਆਲ ਹੋ ਗਿਆ ਤੇ ਉਹ ਤਾਂ ਕਹਿਣ ਤੋਂ ਬਿਨਾਂ ਹੀ ਉਹਨੂੰ ਫਿਕਰ ਆ।
ਹੈਂ? ਅੱਛਾ, ਜੇ ਉਹਦਾ ਖਿਆਲ ਹੋਈ ਤਾਂ ਆਪਣੇ ਆਪ ਹੀ ਉਹਨੇ ਦੇ ਦੇਣੀ ਹੈ।
ਆਪਣੇ ਆਪ ਹੀ।
ਅੱਛਾ ਅੱਛਾ। ਤੇ ਬਾਬਾ ਜੀ ਕਦੀ ਹੁੰਦਾ ਨਹੀਂ ਜ਼ਿੰਦਗੀ 'ਚ ਹਾਂ ਵੀ ਸਾਰੀ ਜ਼ਿੰਦਗੀ ਗਰੀਬੀ ਕੱਟੀ ਆ?
ਆਹੋ, ਕਈ ਦੇ ਕਹਿੰਦੇ ਆ ਵੀ ਇੱਕ ਟਾਈਮ ਇਹੋ ਜਿਹਾ ਆਉਂਦਾ ਗਰੀਬੀ ਦਾ ਤੇ ਇੱਕ ਅਮੀਰੀ ਦਾ।
ਹੂੰ।
ਸਾਡੇ ਤੇ ਗਰੀਬੀ ਦਾ ਹੀ ਆਇਆ, ਅਮੀਰੀ ਦਾ ਨਹੀਂ ਆਇਆ।
ਅੱਛਾ ਅੱਛਾ ਅੱਛਾ। ਨਹੀਂ ਵਾਹਿਗੁਰੂ, ਕੀ ਪਤਾ ਕੋਈ ਮਹਾਰਾਜ ਦੇ ਹੀ ਦੇਵੇ ਕਿਸੇ ਵੇਲੇ, ਗੱਡੀ ਦੇ ਦੇ ਨਵੀਂ।
ਤੇ ਕੀ ਪਤਾ ਆਵਾਂਗੇ ਖੌਰੇ ਅਗਲੇ ਪਾਸੇ ਜਾਵਾਂਗੇ।
ਧੰਨ ਗੁਰੂ ਰਾਮਦਾਸ ਕਿਰਪਾ ਕਰੇ।
ਆਹੋ, ਚਲੋ ਉਹਦੇ ਮਾਲਕ।
ਤੇ 150-200 ਰੁਪਈਆ ਬਚਦਾ ਸਾਰਾ ਹੈ ਤੇ ਬਾਬਿਓ। ਤੇ ਮਹਾਰਾਜ ਤੇ ਹੈਗਾ ਤੇ ਵਿਸ਼ਵਾਸ ਗੁਰੂ ਰਾਮਦਾਸ ਪਾਤਸ਼ਾਹ ਦੇ ਹੈਗੇ ਆ।
ਮਹਾਰਾਜ ਜੀ, ਉਹ ਤੋਂ ਵਿਸ਼ਵਾਸ ਨਾਲ ਸਾਰੇ ਕੰਮ ਚੱਲਦੇ ਆ।
ਧੰਨ ਗੁਰੂ ਰਾਮਦਾਸ ਜੀ। ਤਾਂ ਹੁਣ ਹਾਂ ਕਿਉਂ?
ਅੱਜ ਓਏ ਅੱਜ ਤੇ ਕੋਈ ਹਾਲ ਹੀ ਨਾ।
ਉਹ ਤੇਰੀ ਭਲੀ ਏ, ਹੈ ਹੀ ਨਹੀਂ ਕੁਛ। ਕਿੰਨੇ ਕਿੰਨੇ?
ਹੈਗੇ ਸੀ, ਉਹ ਮੈਂ ਦਿਆ ਹਾਂ ਕਿਰਾਇਆ।
20 ਰੁਪਏ ਕਿ?
ਨਹੀਂ, 40 ਰੁਪਈਏ ਹੈਗੇ ਸੀ, ਉਹ ਕਿਰਾਇਆ ਦੇ ਦਿੱਤਾ, ਉਹ ਤੇ ਕੰਮ ਨਿਬੜ ਗਿਆ।
ਓਏ ਵਾਹਿਗੁਰੂ ਵਾਹਿਗੁਰੂ। ਅੱਜ ਕੁਛ ਨਹੀਂ ਕਮਾਇਆ। ਚਲੋ ਜਿਹੜਾ ਮੇਰੇ ਕੋਲ ਬਣੂਗਾ।
ਨਹੀਂ, ਚਲੋ ਹੁਣ ਜੋ ਕੁਝ ਬਣੂਗਾ ਦੇਣਾ ਹੀ ਆ।
ਚਲੋ ਆਜੋ, ਤੁਹਾਨੂੰ ਮੈਂ ਦਵਾਂ ਪੈਸੇ। ਆਜੋ ਪਿਆਰਿਓ, ਆਜੋ। ਧੰਨ ਗੁਰੂ।
ਚਲੋ ਸੀਮੈਂਟ ਦੇ ਰੱਖੀਏ।
ਜੇਸੀ ਵਾਲੇ ਕੋਲ ਪਹੁੰਚੋ, ਮੈਂ ਆ ਗਿਆ।
ਲਓ,
ਜੇਸੀ ਰਿਕਸ਼ੇ ਵਾਲੇ ਕੋਲ।
ਉੱਥੋਂ ਲੱਦਣਾ ਵੀ।
ਹਾਂ, ਉੱਥੇ ਹੀ ਫੜਨਾ ਆਪਾਂ। ਧੰਨ ਗੁਰੂ ਰਾਮਦਾਸ। ਆਹ ਦੇਖੋ, ਆਹ ਜੀ ਸਾਡੇ ਬਜ਼ੁਰਗਾਂ ਦੇ ਹਾਲ। ਬਜ਼ੁਰਗ ਆ ਗਏ ਆ ਤੇ ਆਹ ਬਜ਼ੁਰਗਾਂ ਨੂੰ ਨਵੀਂ ਗੱਡੀ ਦੇਣੀ ਆ ਆਪਾਂ ਹੁਣ। ਤੇ ਆਹ ਬਜ਼ੁਰਗ ਆ ਗਏ ਆ, ਆਹ ਆ ਗਏ ਬਜ਼ੁਰਗ। ਆ ਜਾਓ, ਆ ਜਾਓ। ਇੱਧਰ ਘੁਮਾ ਲਓ, ਇੱਧਰ ਨੂੰ ਘੁਮਾ ਲਓ, ਇੱਧਰ ਨੂੰ, ਇੱਧਰ ਨੂੰ ਘੁਮਾ ਲਓ।
ਇੱਧਰ ਨੂੰ ਘੁਮਾ ਦਿਓ, ਰੱਖ ਦਿਓ। ਦੋ ਹੀ ਬੋਰੀਆਂ ਸੀਮਟ ਆ। ਹਾਂਜੀ, ਆ ਜਾਓ ਫਿਰ। ਲੱਦੀ ਆ ਜਾਓ, ਆ ਜਾਓ। ਹਾਂਜੀ, ਹਾਂਜੀ।
ਕਿੱਥੇ ਜੇ?
ਕੀ?
ਸੀਮੈਂਟ।
ਸੀਮਟ? ਸੀਮਟ ਆ ਜੇ।
ਅੱਛਾ, ਅੱਛਾ। ਆਹ ਤੇ ਬਹੁਤ ਵਧੀਆ ਵਾ।
ਇਹ ਬਾਬਾ ਜੀ ਸੀਮਟ ਆ ਤੁਹਾਡੇ ਵਾਸਤੇ। ਤੁਹਾਡੀ ਆਪਣੀ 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 ਗੱਡੀ।
ਚਲੋ, ਇਹ ਤੇ ਨਜ਼ਾਰੇ ਬਣ ਕੇ ਮਾਲਕ।
ਨਹੀਂ, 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 ਨਹੀਂ। ਇਹ ਆ ਸੀਮਟ। ਤੁਸੀਂ ਕੀ ਕਿਹਾ ਸੀ ਕਿ ਗਰੀਬ ਗਰੀਬ ਹੀ, ਕਿਸੇ ਵੇਲੇ ਅਮੀਰੀ ਵੀ ਮਹਾਰਾਜ ਨੇ ਜਦੋਂ ਸੁਣ ਲਈ ਤੇ ਅਮੀਰੀ ਵੀ ਆ ਜਾਣੀ
ਤੇ ਆ ਗਈ ਫਿਰ ਕੇ। ਆਹ ਇਹ 40 ਰੁਪਏ ਬੰਦ ਅੱਜ ਤੋਂ ਹੀ।
ਅੱਜ ਤੋਂ ਬੰਦ।
ਅੱਜ ਤੇ ਦੇਣੇ ਨਹੀਂ ਪੈਣਗੇ।
ਤੁਸੀਂ ਮੈਨੂੰ ਕੀ ਕਿਹਾ, 16,000 ਨਾ ਜੁੜਨਾ ਤੇ ਨਾ ਲਿਆ ਜਾਣਾ।
ਨਾ ਜੀ ਨਾ।
ਪਰ ਜਦੋਂ ਗੁਰੂ ਰਾਮਦਾਸ ਪਾਤਸ਼ਾਹ ਨੇ ਦੇਣਾ ਤੇ ਉਹਨੇ ਸਾਰਾ ਕੁਝ ਦੇ ਹੀ ਦੇਣਾ।
ਦੇ ਹੀ ਦੇਣਾ ਵਾਕਈ, ਇਹ ਗੱਲ ਤਾਂ।
ਹੈਂ ਬਾਬਾ ਜੀ, ਅੱਜ ਤੋਂ ਬਾਅਦ ਇਹ ਗੱਡੀ ਤੁਹਾਡੀ, ਠੀਕ ਆ? ਵਧੀਆ ਲੱਗਦੀ ਹੈ?
ਬਹੁਤ ਵਧੀਆ, ਬਹੁਤ ਵਧੀਆ।
ਸਰਪ੍ਰਾਈਜ਼ ਹੀ ਆ। ਯਕੀਨ ਹੁੰਦਾ ਕਿ ਨਹੀਂ ਹੁੰਦਾ?
ਨਹੀਂ, ਨਹੀਂ, ਮੈਂ ਕਿਹਾ ਯਕੀਨ ਕਿਉਂ ਨਹੀਂ ਹੈ?
ਚਲੋ ਵਧੀਆ, ਵਧੀਆ। ਤੁਸੀਂ ਕੀ ਸੋਚਿਆ ਸੀ ਕਿ ਸੀਮਟ ਦੀ ਬੋਰੀ ਹੋਣੀ ਆ?
ਤੁਸੀਂ ਕਿਹਾ ਸੀ ਮੈਂ।
ਚਲੋ ਆ ਜਾਓ, ਆ ਜਾਓ, ਆ ਜਾਓ। ਮਾੜਾ ਜਿਹਾ ਨਾ, ਰਾਜਾ ਨਾ ਸਾਈਡ ਤੇ ਕਰੀਂ, ਮਾੜਾ ਘੁਮਾ ਕੇ ਆਂਦੇ ਇਹਨਾਂ ਨੂੰ, ਹੈਂ। ਆਹ ਫੜੋ ਤੇ ਇਹਨੂੰ ਮਾੜਾ ਜਿਹਾ ਘੁਮਾ ਕੇ ਆਓ ਪਹਿਲੇ, ਰੌਂਡ ਮਾਰ ਕੇ ਆਓ। ਵੇਖੋ ਚੱਲਦੀ ਠੀਕ ਆ। ਵਾਹਿਗੁਰੂ। ਸੋ ਬਜ਼ੁਰਗ ਆ ਗਏ ਆ ਜੀ। ਇੱਧਰ ਲੈ, ਉੱਧਰੋਂ ਦੀ। ਸੋ ਬਜ਼ੁਰਗ ਖੁਸ਼ ਆ ਪੂਰੇ। ਸੋ ਗੁਰੂ ਰਾਮਦਾਸ ਪਾਤਸ਼ਾਹ ਦੀ ਕਿਰਪਾ ਕਿ ਅੱਜ ਬਜ਼ੁਰਗਾਂ ਨੂੰ ਆਪਣਾ। ਬਾਬੇ, ਕਿੱਦਾਂ ਦਾ ਲੱਗਣ ਡਿਆ? ਹੈਂ? ਦੇਖ ਲਓ, ਗੁਰੂ ਸਾਹਿਬ ਨੇ ਕਿਰਪਾ ਕਰਤੀ ਅੱਜ, ਹੈਂ। ਆ ਜਾਓ ਅੰਦਰ, ਆ ਜਾਓ, ਫਿਰ ਆਪਾਂ ਪੈਸੇ ਦੇ ਦਈਏ, ਆ ਜਾਓ, ਆ ਜਾਓ, ਆ ਜਾਓ, ਪੈਸੇ ਦੇ ਦਈਏ, ਆ ਜਾਓ। ਬਾਬਾ ਜੀ, ਆਹ ਸਾਰੇ ਪੈਸੇ ਦੇ ਤੇ ਆ ਤੁਹਾਡੀ ਗੱਡੀ ਦੇ, ਠੀਕ ਹੈ ਜੀ?
ਹਾਂਜੀ, ਹਾਂਜੀ।
ਅੱਜ ਤੋਂ ਇਹ ਗੱਡੀ ਤੁਹਾਡੀ, ਠੀਕ ਹੈ? ਆਹ ਲਓ, ਆਹ ਫੜੋ ਮਾਇਆ, ਇਹ ਗੁਰੂ ਰਾਮਦਾਸ ਪਾਤਸ਼ਾਹ ਜੀ ਨੇ ਭੇਜੀ ਆ, ਆਹ ਦੇ ਦਿਓ। ਠੀਕ ਹੈ ਜੀ, ਅੱਜ ਤੋਂ ਇਹ ਗੱਡੀ ਤੁਹਾਡੀ। ਅੱਛਾ, ਮੈਨੂੰ ਹੁਣ ਇਹ ਚੀਜ਼ ਦੱਸੋ, ਤੁਹਾਨੂੰ ਕੀ ਲੱਗਾ ਸੀ ਮੈਂ ਤੁਹਾਨੂੰ ਸੀਮਟ ਦੀਆਂ ਬੋਰੀਆਂ ਦੇਣੀਆਂ?
ਅੱਛਾ, ਮੈਂ ਤੇ ਇਹੋ ਸੋਚਿਆ ਸੀ ਗੇੜਾ ਲਾਵਾਂਗੇ। ਅੱਛਾ। ਆਹ ਤੇ ਮਾਲਕ ਨੇ ਏਡਾ ਵਧੀਆ ਲਾਤਾ ਜਿਹੜਾ। ਹਾਂ, ਅੱਜ ਕੋਈ ਚੱਕਰ ਕਿਸੇ ਟਾਈਮ ਤੇ ਇਹੋ ਜਿਹਾ ਹੋ ਜਾਂਦਾ।
ਅੱਛਾ ਜੀ।
ਮੈਂ ਦੱਸਿਆ ਕੰਮ ਵਿਹਲਾ ਹੀ ਆ। ਅੱਜ ਇਹ ਬਾਊ ਹੋਰੀ ਸਾਡੇ ਇਲਾਕੇ ਰਹਿੰਦੇ ਆ।
ਅੱਛਾ, ਤੇ ਕੁਛ ਨਹੀਂ ਕਮਾਇਆ ਤੁਸੀਂ?
ਨਾ।
ਤੇ ਪਰ ਹੁਣ ਕਿੰਨਾ ਕਮਾ ਲਿਆ?
ਹੁਣ ਤੇ ਤੁਹਾਨੂੰ ਪਤਾ ਵੀ
ਸੋਚਦੇ ਤਾਂ ਹੋਣੇ ਆ, ਅੱਜ ਕੋਈ ਦਿਹਾੜੀ ਨਹੀਂ ਲੱਗੀ, 2 ਵੱਜ ਗਏ ਆ, ਪੈਸਾ ਨਹੀਂ ਬਣਿਆ।
ਆਹ ਤੇ ਪੈਸਾ ਸਾਰੀ ਜ਼ਿੰਦਗੀ ਦਾ ਜਿੰਨਾ ਚਿਰ ਮੈਂ ਰਹਿ, ਕਿਉਂ ਬਾਊ ਜੀ? ਜਿੰਨਾ ਚਿਰ ਚਲਾਉਣਾ, ਓਨਾ ਚਿਰ ਇਹ।
ਚਲੋ, ਬਹੁਤ ਸੋਹਣਾ ਹੋ ਗਿਆ। ਤੇ ਬਾਬਾ ਜੀ, ਹੁਣ ਆਪਾਂ ਇੱਕ ਚੀਜ਼ ਬੋਲਣੀ ਦੋਵਾਂ ਨੇ, ਠੀਕ ਹੈ? ਬੋਲਣਾ, ਸਵਾਸ ਸਵਾਸ।
ਸਵਾਸ ਸਵਾਸ।
ਗੁਰੂ ਰਾਮਦਾਸ।
ਗੁਰੂ ਰਾਮਦਾਸ।
ਸਵਾਸ ਸਵਾਸ।
ਸਵਾਸ ਸਵਾਸ।
ਗੁਰੂ ਰਾਮਦਾਸ।
ਗੁਰੂ ਰਾਮਦਾਸ।
ਸਵਾਸ ਸਵਾਸ।
ਸਵਾਸ ਸਵਾਸ।
ਗੁਰੂ ਰਾਮਦਾਸ।
ਗੁਰੂ ਰਾਮਦਾਸ।
ਸਵਾਸ ਸਵਾਸ।
ਗੁਰੂ ਰਾਮਦਾਸ।
ਗੁਰੂ ਰਾਮਦਾਸ, ਸਵਾਸ ਸਵਾਸ ਗੁਰੂ ਰਾਮਦਾਸ। ਸੋ ਬਾਬਿਓ, ਪਹਿਲੀ ਚੀਜ਼ ਕਿ ਅਸੀਂ ਤੁਹਾਨੂੰ ਕੁਝ ਦਾਨ ਨਹੀਂ ਕੀਤਾ। ਇਹ ਜੋ ਵੀ ਤੁਹਾਨੂੰ ਦਿੱਤਾ ਹੈ, ਇਹ ਗੁਰੂ ਰਾਮਦਾਸ ਪਾਤਸ਼ਾਹ ਜੀ ਨੇ ਦਿੱਤਾ ਹੈ। ਤੁਹਾਨੂੰ ਆਇਡੈਂਟੀਫਾਈ ਕਰਕੇ ਅਸੀਂ ਦੇਖਿਆ, ਤੁਸੀਂ ਰਿਕਸ਼ੇ ਤੇ ਬੈਠੇ ਹੋਏ ਸੀ, ਤੁਸੀਂ ਕਦੀ ਤਾਂਹ ਦੇਖਦੇ ਪਏ ਸੀ, ਕਦੀ ਸਾਈਡ ਤੇ ਦੇਖਦੇ ਪਏ ਸੀ। ਮੈਂ ਤੁਹਾਨੂੰ ਦੇਖਿਆ, ਉਸ ਤੋਂ ਬਾਅਦ ਤੁਹਾਡੇ ਕੱਪੜੇ ਦੇਖੇ, ਫਿਰ ਮੈਂ ਦੇਖਿਆ, ਮੈਂ ਕਿਹਾ ਬਾਬਾ ਜੀ ਨੂੰ ਪੁੱਛਦੇ ਕਿੰਨੇ ਪੈਸੇ ਕਮਾਏ। ਜਦੋਂ ਤੁਸੀਂ ਮੈਨੂੰ ਕਿਹਾ ਨਾ ਕਿ ਜੀ ਅਮੀਰਾਂ ਨੂੰ ਤੇ ਚਲੋ ਮਿਲਦਾ, ਗਰੀਬਾਂ ਨੂੰ ਕੋਈ ਕੁਝ ਨਹੀਂ ਦਿੰਦਾ। ਸੋ ਮੈਨੂੰ ਉਸ ਟਾਈਮ ਲੱਗਾ ਕਿ ਨਹੀਂ, ਭਾਈ ਸਾਹਿਬ ਦਾ ਹੌਸਲਾ ਡੋਲਦਾ ਪਿਆ। ਸੋ ਤਾਂ ਕਰਕੇ ਪਿਆਰਿਓ, ਤੁਹਾਡੇ ਵਾਸਤੇ ਗੁਰੂ ਰਾਮਦਾਸ ਪਾਤਸ਼ਾਹ ਜੀ ਨੇ ਇਹ ਰਿਕਸ਼ਾ ਹੀ ਦੇ ਦਿੱਤਾ।
ਸ਼ੁਕਰ ਹੈ, ਸ਼ੁਕਰ ਹੈ।
ਸ਼ੁਕਰ ਹੈ ਮਾਲਕ ਦਾ। ਠੀਕ ਹੈ ਜੀ। ਸੋ ਅੱਜ ਤੋਂ ਇਹ ਰਿਕਸ਼ਾ ਤੁਹਾਡਾ ਤੇ ਤੁਸੀਂ ਇਹਦੇ ਤੇ ਆਪਣੀ ਅਰਨਿੰਗ ਕਰਨੀ ਹੈ, ਕਮਾਈ ਕਰਨੀ ਤੇ ਆਪਣਾ ਸੋਹਣਾ ਜ਼ਿੰਦਗੀ ਜਿਹੜੀ ਬਤੀਤ ਕਰਨੀ ਹੈ। ਠੀਕ ਹੈ ਜੀ। ਖੁਸ਼ ਹੋ ਪਿਆਰਿਓ?
ਬਿਲਕੁਲ, ਬਿਲਕੁਲ।
ਤੇ